ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਕਰਣੈ ਦੇਣ ਨ ਅੰਤ, ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੈ ਕਿਆ ਮਨ ਮੰਤ, ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ। ਅੰਤ ਕਾਰਨ ਕੇਤੇ ਬਿਲ ਲਾਹੇ, ਤਾ ਕੇ ਅੰਤ ਨ ਪਾਏ ਜਾਹੇ। ਇਹੋ ਅੰਤ ਨ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਏਵਡ ਉੱਚਾ ਹੋਵੇ ਕੋਇ, ਤਿਸ ਉੱਚੇ ਕੋ ਜਾਣੈ ਸੋਇ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤੇ। ਮਨੁੱਖ ਦੇ ਦਿਮਾਗ ਦੇ ਅੰਦਰ ਜਾਣਨ ਦੀ ਪਰਬਲ ਭੁੱਖ ਹੈ। ਇਹ ਚੀਜ਼ ਕੀ ਹੈ, ਇਹ ਵਸਤੂ ਕਿਤਨੀ ਹੈ, ਇਹ ਵਸਤੂ ਕਿੱਥੋਂ ਹੈ, ਇਤਿਆਦਿਕ ਜਾਣਕਾਰੀ ਦੀ ਭੁੱਖ ਮਨੁੱਖ ਦੇ ਦਿਮਾਗ ਦੇ ਵਿੱਚ ਹੈ। ਜਿਤਨੇ ਚਿਰ ਤੱਕ ਇਹਨਾਂ ਪ੍ਰਸ਼ਨਾਂ ਦਾ ਉੱਤਰ ਨਾ ਮਿਲ ਜਾਏ, ਦਿਮਾਗ ਇਸ ਤਰ੍ਹਾਂ ਦੁਖੀ ਰਹਿੰਦਾ ਹੈ ਜਿਵੇਂ ਭੋਜਨ ਨਾ ਮਿਲਣ ਤੇ ਸਰੀਰ ਦੁਖੀ ਰਹਿੰਦਾ ਹੈ। ਜਾਣਨਾ ਦਿਮਾਗੀ ਭੁੱਖ ਹੈ ਔਰ ਇਹ ਜਾਣਨਾ ਸੰਸਾਰ ਨੂੰ ਹੋ ਸਕਦਾ ਹੈ, ਇਹ ਜਾਣਨਾ ਨਿਰੰਕਾਰ ਨੂੰ ਹੋ ਸਕਦਾ ਹੈ, ਇਹ ਜਾਣਨਾ ਵਸਤੂਆਂ ਬਾਰੇ ਹੋ ਸਕਦਾ ਹੈ, ਕਿਰਤ ਬਾਰੇ ਹੋ ਸਕਦਾ ਹੈ, ਇਹ ਜਾਣਨਾ ਕਰਤੇ ਬਾਰੇ ਹੋ ਸਕਦਾ ਹੈ। ਤੋ ਕਰਤੇ ਪੁਰਖ ਦੀ ਤਰਫ ਜਦ ਜਾਣਨ ਦੀ ਧਾਰਾ ਮੁੜਦੀ ਹੈ ਤੋ ਸਾਹਿਬ ਕਹਿੰਦੇ ਨੇ, ਜਾਣਕਾਰੀ ਅਧੂਰੀ ਰਹੇਗੀ, ਜਾਣਨ ਵਾਲੇ ਦਾ ਗਿਆਨ ਅਧੂਰਾ ਰਹੇਗਾ। ਉਹ ਜਿਤਨਾ ਵੀ ਜਾਣੇਗਾ ਸੰਪੂਰਨ ਨਹੀਂ ਜਾਣ ਸਕੇਗਾ। ਕਾਰਨ ਜੋ ਅਸੀਮ ਹੈ ਉਹਨੂੰ ਸੀਮਤ ਸ਼ਕਤੀ ਦੇ ਨਾਲ ਨਾਪਣਾ, ਤੋਲਣਾ, ਗਿਣਨਾ ਔਖਾ ਹੈ। ਮਨੁੱਖ ਦੇ ਸਮਝਣ ਦੀ ਸੀਮਾ ਹੈ, ਮਨੁੱਖ ਦੇ ਕਥਨ ਦੀ ਸੀਮਾ ਹੈ, ਮਨੁੱਖ ਦੇ ਸੁਣਨ ਦੀ ਸੀਮਾ ਹੈ, ਮਨੁੱਖ ਦੇ ਚੱਲਣ ਤੇ ਕਰਨ ਦੀ ਸੀਮਾ ਹੈ, ਔਰ ਮਨੁੱਖ ਦੇ ਸਮਝਣ ਸੋਚਣ ਦੀ ਵੀ ਸੀਮਾ ਹੈ, ਜਦ ਕਿ ਪ੍ਰਮਾਤਮਾ ਅਸੀਮ ਹੈ, ਅਸੀਮ ਹੈ। ਸੀਮਤ ਸ਼ਕਤੀ ਦੁਆਰਾ ਅਸੀਮ ਨੂੰ ਜਾਣਨਾ, ਅਸੀਮ ਤੱਕ ਪਹੁੰਚਣਾ ਕਠਿਨ ਹੈ। ਇਸ ਵਾਸਤੇ ਇਸ ਪਾਵਨ ਪਵਿੱਤਰ ਪੌੜੀ ਵਿੱਚ ਸਾਹਿਬ ਕਹਿੰਦੇ ਨੇ, ਅੰਤ ਨਾ ਸਿਫਤੀ ਕਹਿਣ ਨਾ ਅੰਤ। ਉਹਦੀਆਂ ਸਿਫਤਾਂ ਬੇਅੰਤ ਨੇ। ਕੀ ਕੀ ਖਾਸੀਅਤ ਪ੍ਰਮਾਤਮਾ ਰੱਖਦਾ ਹੈ, ਮਹਾਰਾਜ ਕਹਿੰਦੇ ਇਸ ਦੀ ਗਿਣਤੀ ਨਹੀਂ ਹੋ ਸਕਦੀ, ਕਥਨ ਨਹੀਂ ਹੋ ਸਕਦਾ, ਕਹਿਣ ਨਾ ਅੰਤ। ਮਨੁੱਖ ਉਸ ਦਾ ਕਥਨ ਕਰਕੇ ਅੰਤ ਨਹੀਂ ਪਾ ਸਕਦਾ। ਜਾਂ ਉਸ ਦੀਆਂ ਸਿਫਤਾਂ ਅਨੰਤ ਨੇ, ਉਹਦੇ ਕਹਿਣੇ, ਉਹਦੇ ਬੋਲ ਵੀ ਅਨੰਤ ਨੇ। ਪ੍ਰਭੂ ਦਾ ਬੋਲ ਉਹ ਬੋਲ ਰਿਹਾ ਹੈ ਔਰ ਹਰ ਵਕਤ ਬੋਲ ਰਿਹਾ ਹੈ। ਠਾਕਰ ਹਮਰਾ ਸਦ ਬੋਲੰਤਾ, ਉਸੇ ਦਾ ਹੀ ਨਾਦ ਸਮੂਹ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ ਔਰ ਉਸ ਦੇ ਨਾਦ ਦਾ, ਉਸ ਦੇ ਕਥਨ ਦਾ, ਉਸ ਦੇ ਬੋਲ ਦਾ ਅੰਤ ਨਹੀਂ ਪਾਇਆ ਜਾ ਸਕਦਾ। ਅੰਤ ਨਾ ਕਰਨੇ ਦੇਣ ਨਾ ਅੰਤ। ਕਿਤਨੀ ਉਸ ਦੀ ਕਿਰਤ ਹੈ, ਕੀ ਕੀ ਉਸਨੇ ਕੀਤਾ ਹੈ, ਸਾਹਿਬ ਕਹਿੰਦੇ ਨੇ ਗਿਣਤੀ ਨਹੀਂ ਹੋ ਸਕਦੀ। ਔਰ ਆਪਣੀ ਕ੍ਰਿਤ ਨੂੰ ਉਹ ਕੀ ਕੀ ਦੇ ਰਿਹਾ ਹੈ, ਕੈਸੀਆਂ ਕੈਸੀਆਂ ਦਾਤਾਂ ਦੇ ਰਿਹਾ ਹੈ, ਗ੍ਰਹਿ ਨਛੱਤਰ, ਸੂਰਜ, ਚੰਦ, ਤਾਰਿਆਂ ਨੂੰ, ਬਨਸਪਤੀ ਨੂੰ, ਜੀਵਾਂ ਨੂੰ, ਜੜ ਚੇਤਨ ਨੂੰ ਟਿਕਣ ਲਈ, ਰਹਿਣ ਲਈ ਜੋ ਦਾਤਾਂ ਦੇ ਰਿਹਾ ਹੈ, ਮਹਾਰਾਜ ਕਹਿੰਦੇ ਨੇ ਉਸ ਦਾ ਵੀ ਅੰਤ ਨਹੀਂ। ਅੰਤ ਨਾ ਵੇਖਣ ਸੁਣਨ ਨਾ ਅੰਤ। ਉਹਦਾ ਵੇਖਣਾ ਵੀ ਅਸੀਮ ਹੈ, ਅਸੀਮ ਹੈ। ਉਹਦੀ ਦ੍ਰਿਸ਼ਟੀ ਕਿੱਥੋਂ ਤੱਕ ਹੈ? ਸੀਮਤ ਦ੍ਰਿਸ਼ਟੀ ਰੱਖਣ ਵਾਲਾ ਕਿਸ ਤਰ੍ਹਾਂ ਵੇਖੇ?
ਔਰ ਉਹਦੀ ਸਰੋਤ ਸ਼ਕਤੀ ਕਿਤਨੀ ਹੈ, ਸੀਮਤ ਸਰੋਤ ਸ਼ਕਤੀ ਰੱਖਣ ਵਾਲਾ ਕਿਸ ਤਰ੍ਹਾਂ ਜਾਣੇ? ਅੰਤ ਨਾ ਵੇਖਣ ਸੁਣਨ ਨਾ ਅੰਤ। ਉਹ ਕਿਤਨਾ ਸੁਣ ਰਿਹਾ ਹੈ, ਕਿੱਥੇ ਤੱਕ ਸੁਣ ਰਿਹਾ ਹੈ, ਕੋਈ ਅੰਤ ਨਹੀਂ। ਉਹ ਕੀ ਵੇਖ ਰਿਹਾ ਹੈ, ਕਿੱਥੇ ਤੱਕ ਵੇਖ ਰਿਹਾ ਹੈ, ਕੋਈ ਅੰਤ ਨਹੀਂ। ਇਸ ਤਰ੍ਹਾਂ ਵੀ ਵਿਚਾਰਕ ਅਰਥ ਕਰਦੇ ਨੇ, ਵੇਖ ਕੇ ਉਸ ਦਾ ਅੰਤ ਨਹੀਂ ਪਾ ਸਕਦੇ, ਸੁਣ ਕੇ ਉਸ ਦਾ ਅੰਤ ਨਹੀਂ ਪਾ ਸਕਦੇ। ਪਰ ਚੂੰਕਿ ਰੱਬੀ ਗੁਣਾਂ ਤੇ ਸ਼ਕਤੀਆਂ ਦੇ ਬੇਅੰਤ ਦੀ ਕਥਾ ਚੱਲ ਰਹੀ ਹੈ, ਇਸ ਵਾਸਤੇ ਇਹ ਬੋਲਣਾ, ਸੁਣਨਾ, ਵੇਖਣਾ, ਕਰਨਾ, ਦੇਣਾ, ਇਹ ਸ਼ਕਤੀਆਂ ਨੇ। ਲਿਹਾਜ਼ਾ ਸਾਹਿਬ ਕਹਿੰਦੇ ਨੇ ਉਹਦੀ ਸਿਫਤ ਸਲਾਹ ਗਿਣੀ ਮਿਣੀ ਨਹੀਂ ਜਾ ਸਕਦੀ। ਉਹ ਕੀ ਆਖ ਰਿਹਾ ਹੈ, ਉਹਦੀ ਕਥਨੀ ਕੀ ਹੈ, ਸੀਮਤ ਕਥਨੀ ਕਰਨ ਵਾਲਾ ਨਹੀਂ ਨਾਪ ਸਕਦਾ। ਸੀਮਤ ਜਿਹੀਆਂ ਛੋਟੀ ਜਿਹੀਆਂ ਕ੍ਰਿਤ ਕਰਨ ਵਾਲਾ ਮਨੁੱਖ ਉਸ ਕਰਤੇ ਦੇ ਕਰਨਿਆਂ ਦਾ ਸ਼ੁਮਾਰ ਨਹੀਂ ਕਰ ਸਕਦਾ, ਗਿਣਤੀ ਨਹੀਂ ਕਰ ਸਕਦਾ, ਔਰ ਉਸ ਦੀ ਦਾਤ ਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ। ਉਹਦਾ ਵੇਖਣਾ ਤੇ ਸੁਣਨਾ ਵੀ ਬੇਅੰਤ ਹੈ। ਅੰਤ ਨਾ ਜਾਪੇ ਕਿਆ ਮਨਮੰਤ, ਨਹੀਂ ਅੰਤ ਪਾਇਆ ਜਾ ਸਕਦਾ। ਉਹਦੇ ਮਨ ਦੇ ਵਿੱਚ ਕੀ ਹੈ, ਉਹਦੀ ਸੋਚਣੀ ਦੇ ਵਿੱਚ ਕੀ ਹੈ, ਉਹਦੇ ਫੁਰਨਿਆਂ ਦੇ ਵਿੱਚ ਕੀ ਹੈ, ਉਹਦੇ ਵਿਚਾਰਾਂ ਦੇ ਵਿੱਚ ਕੀ ਹੈ। ਅੰਤ ਨਾ ਜਾਪੇ ਕੀਤਾ ਆਕਾਰ, ਜਿਤਨਾ ਆਕਾਰ ਹੈ ਦ੍ਰਿਸ਼ਮਾਨ ਹੈ, ਇਸ ਦਾ ਅੰਤ ਨਹੀਂ ਪਾਇਆ ਜਾ ਸਕਦਾ, ਇਹ ਵੀ ਗਿਣਤੀ ਵਿੱਚ ਨਹੀਂ ਆ ਸਕਦਾ। ਅੰਤ ਨਾ ਜਾਪੈ ਪਾਰਾਵਾਰ, ਨਹੀਂ ਇਸ ਦਾ ਅੰਤ ਪਾਇਆ ਜਾ ਸਕਦਾ। ਕਿੱਥੋਂ ਸ਼ੁਰੂ ਹੁੰਦਾ ਹੈ, ਕਿੱਥੇ ਖਤਮ ਹੁੰਦਾ ਹੈ, ਉਰਾਰ ਪਾਰ ਦਾ ਕੋਈ ਬੋਧ ਨਹੀਂ। ਅੰਤ ਕਾਰਨ ਕੇਤੇ ਬਿਲ ਲਾਹੇ, ਤਾਕੇ ਅੰਤ ਨਾ ਪਾਏ ਜਾਏ। ਉਸ ਦਾ ਅੰਤ ਪਾਣ ਲਈ ਪਤਾ ਨਹੀਂ ਕਿਤਨੇ ਯਤਨਸ਼ੀਲ ਲੋਕ ਯਤਨ ਕਰ ਰਹੇ ਨੇ ਔਰ ਬਿਲਖ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ ਉਸ ਦਾ ਅੰਤ ਪਾ ਲਈਏ, ਅੰਤ ਪਾ ਲਈਏ। ਪਰ ਸਾਹਿਬ ਕਹਿੰਦੇ ਨੇ ਤਾਂ ਕਿ ਅੰਤ ਨਾ ਪਾਏ ਜਾਏ। ਪਰ ਹਕੀਕਤ ਇਹ ਹੈ ਉਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਉਸ ਦੇ ਗੁਣਾਂ ਦਾ, ਉਸ ਦੇ ਵੇਖਣ ਦਾ, ਉਸ ਦੇ ਸੁਣਨ ਦਾ, ਉਸ ਦੇ ਬੋਲਣ ਦਾ, ਉਸ ਦੇ ਕਰਨ ਦਾ, ਉਸ ਦੇ ਦੇਣ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇਹੋ ਅੰਤ ਨਾ ਜਾਣੇ ਕੋਇ, ਬਹੁਤਾ ਕਹੀਏ ਬਹੁਤਾ ਹੋਏ।
ਉਸ ਦਾ ਇਹ ਅੰਤ ਕੋਈ ਨਹੀਂ ਪਾ ਸਕਦਾ, ਕੋਈ ਨਹੀਂ ਪਾ ਸਕਦਾ। ਤੇ ਜੋ ਕੋਈ ਇਹ ਆਖੇ ਬਹੁਤ ਹੈ, ਬਹੁਤ ਹੈ, ਬੇਅੰਤ ਹੈ, ਬੇਅੰਤ ਹੈ, ਐਸਾ ਕਹਿਣਾ ਵੀ ਉਹਦੀ ਇੱਕ ਸੀਮਾ ਹੋਵੇਗੀ, ਬੇਅੰਤ ਆਖਣ ਦੀ ਵੀ ਸੀਮਾ ਹੋਵੇਗੀ, ਉਸ ਤੋਂ ਵੀ ਉਹ ਅੱਗੇ ਹੈ, ਉਸ ਤੋਂ ਵੀ ਉਹ ਬਹੁਤਾ ਹੈ। ਵੱਡਾ ਸਾਹਿਬ ਉੱਚਾ ਥਾਂ, ਉੱਚੇ ਉੱਪਰ ਉੱਚਾ ਨਾਮ। ਉਹ ਸਾਹਿਬ ਮਾਲਕ ਬਹੁਤ ਵੱਡਾ ਹੈ, ਬਹੁਤ ਵੱਡਾ ਹੈ। ਉਹਦਾ ਸਿੰਘਾਸਨ ਬਹੁਤ ਉੱਚਾ ਹੈ, ਬਹੁਤ ਉੱਚਾ ਹੈ। ਔਰ ਉਸ ਦੇ ਟਿਕਾਣੇ, ਉਸ ਦੇ ਸਿਖਾਸਣ ਤੋਂ ਵੀ ਉੱਚਾ ਹੈ ਉਸ ਦਾ ਨਾਮਣਾ, ਉਸ ਦੀ ਹਸਤੀ, ਉਸ ਦੀ ਸ਼ਕਤੀ। ਕਿਸੇ ਵੀ ਚੀਜ਼ ਦੀ ਪਹਿਚਾਣ ਉਸ ਦੇ ਗੁਣਾਂ ਕਰਕੇ ਹੋਵੇਗੀ। ਤੋ ਮਹਾਰਾਜ ਕਹਿੰਦੇ ਨੇ ਜੋ ਉਸ ਦਾ ਟਿਕਾਣਾ, ਅਸਥਾਨ, ਉਹ ਤੇ ਮਹਾਨ ਹੈ, ਉਸ ਦਾ ਟਿਕਾਓ, ਲੇਕਿਨ ਉਸ ਦਾ ਨਾਮਣਾ, ਉਹਦੀ ਹਸਤੀ ਮਹਾਨ ਹੈ, ਮਹਾਨ ਹੈ, ਨਹੀਂ ਨਾਪੀ ਤੋਲੀ ਜਾ ਸਕਦੀ। ਹਾਂ, ਏਵੜ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਇਤਨਾ ਹੀ ਉੱਚਾ ਕੋਈ ਹੋਵੇ ਜਿਤਨਾ ਕਿ ਪਰਮਾਤਮਾ ਆਪ ਹੈ, ਤਾਂ ਕਿਧਰੇ ਉਸ ਉੱਚੇ ਨੂੰ ਕੋਈ ਜਾਣੇ। ਤੋ ਨਾ ਕੋਈ ਇਤਨਾ ਉੱਚਾ ਹੋਵੇ, ਨਾ ਕੋਈ ਉਸ ਨੂੰ ਜਾਣ ਸਕੇ। ਸਭ ਇਸ਼ਾਰੇ ਨੇ, ਸੀਮਤ ਜਾਣਕਾਰੀਆਂ ਨੇ ਪਰਮਾਤਮਾ ਦੇ ਸੰਬੰਧ ਵਿੱਚ। ਕਿਸੇ ਕੋਲ ਵੀ ਸੁਣੀਏ, ਕਿਸੇ ਥਾਂ ਤੇ ਵੀ ਸੁਣੀਏ, ਆਖਰ ਜਾਣਕਾਰੀ ਸੀਮਤ ਹੈ। ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਅਵਤਾਰ ਨਾ ਪਾਵੇਂ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਜੇਵੜ ਆਪ ਜਾਣੇ ਆਪ ਆਪ, ਜਿਤਨਾ ਉਹ ਆਪ ਹੈ, ਬਸ ਉਹ ਆਪ ਹੀ ਜਾਣਦਾ ਹੈ, ਆਪ ਹੀ ਜਾਣਦਾ ਹੈ। ਨਾਨਕ ਨਦਰੀ ਕਰਮੀ ਦਾਤ। ਜੋ ਕੁਛ ਵੀ ਪ੍ਰਾਪਤ ਹੁੰਦਾ ਹੈ ਉਹਦੀ ਨਿਗਾਹ ਨਾਲ, ਉਹਦੀ ਬਖਸ਼ਿਸ਼ ਨਾਲ, ਉਹਦੀ ਰਹਿਮਤ ਨਾਲ।